ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਅੱਜ ਸਾਡੇ ਨਾਲ ਮੌਜੂਦ ਨੇ ਭਾਜਪਾ ਦੇ ਚੀਫ ਸੈਕਟਰੀ ਜਗਮੋਹਨ ਸਿੰਘ ਰਾਜੂ, ਜਿਨ੍ਹਾਂ ਨੂੰ ਪੱਚੀ ਪਰਸੈਂਟ ਜਿਹੜੇ ਗਰੀਬ ਲੋਕ, ਗਰੀਬ ਬੱਚੇ ਹੈਗੇ ਨੇ, ਉਹਨਾਂ ਨੂੰ ਪੜ੍ਹਾਉਣ ਦਾ ਰਾਖਵਾਂਕਰਨ ਜਿਹੜਾ ਹੈਗਾ ਉਹ ਮਿਲਿਆ। ਗੱਲਬਾਤ ਕਰਦੇ ਆ। ਸਰ, ਕਿਵੇਂ ਉਪਰਾਲਾ ਜਿਹੜਾ ਇਹ ਕੀਤਾ ਗਿਆ ਔਰ ਖਾਸ ਕਰਕੇ ਗਰੀਬ ਬੱਚਿਆਂ ਵਾਸਤੇ ਇੱਕ ਮਸੀਹਾ ਬਣ ਕੇ ਤੁਸੀਂ ਉਤਰੇ ਹੋ?
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਐਕਚੁਅਲੀ ਤੁਸੀਂ ਹਾਲਾਂਕਿ ਇੰਟਰੋਡਿਊਸ ਕਰਵਾਇਆ ਕਿ ਮੈਂ ਬੀਜੇਪੀ ਦੇ ਜਨਰਲ ਸੈਕਟਰੀ ਹਾਂ, ਉਹ ਮੇਰੀ ਖੁਸ਼ਕਿਸਮਤੀ ਹੈ ਇਸ ਪਾਰਟੀ ਨਾਲ ਜੁੜੇ ਹਾਂ, ਪਰ ਇਹ ਜਿਹੜਾ ਉਪਰਾਲਾ ਹੈ ਇਹ ਮੇਰਾ ਇੱਕ ਨਿੱਜੀ ਉਪਰਾਲਾ ਅ, ਰਿਹਾ, ਕਿਉਂਕਿ ਜੋ ਸਾਡਾ ਇੱਕ ਟਰਸਟ ਹੈ ਕੇ ਐਸ ਰਾਜੂ ਲੀਗਲ ਟਰਸਟ, ਜਿਹਦਾ ਮੈਂ ਚੇਅਰਮੈਨ ਹਾਂ, ਉਹਦੇ ਨਾਤੇ ਅਸੀਂ ਇਹ ਪਟੀਸ਼ਨ ਸਤਿਕਾਰਯੋਗ ਅ, ਪੰਜਾਬ ਔਰ ਹਰਿਆਣਾ ਹਾਈ ਕੋਰਟ 'ਚ ਦਰਜ ਕੀਤੀ ਸੀ।
ਹੂੰ ਹੂੰ ਜੀ
ਔਰ ਸਾਡੀ ਇਹ ਉਹਨਾਂ ਕੋਲ ਸ਼ਿਕਾਇਤ ਸੀਗੀ ਕਿ ਪੰਜਾਬ ਸਰਕਾਰ ਜਿਹੜਾ ਕੇਂਦਰ ਦਾ, ਜਿਹੜਾ ਸੈਂਟਰ ਦਾ ਰਾਈਟ ਟੂ education ਐਕਟ ਹੈਗਾ, ਉਹਨੂੰ ਇੰਪਲੀਮੈਂਟ ਕਰਨ ਨਹੀਂ ਦੇ ਰਹੀ, ਉਹ 'ਚ ਰੁਕਾਵਟ ਪਾ ਰਹੀ ਹੈ।
ਹਾਂਜੀ ਓਕੇ
ਔਰ ਇਸ ਰੁਕਾਵਟ ਕਾਰਨ ਪਿਛਲੇ ਚੌਦਾਂ ਸਾਲਾਂ ਦੇ ਵਿੱਚ ਕੋਈ ਵੀ ਗਰੀਬ ਦਾ ਬੱਚਾ, ਕੋਈ ਵੀ ਅ, ਅਪਾਹਜ ਬੱਚਾ, ਕੋਈ ਵੀ ਅ, ਦਲਿਤ ਬੱਚਾ, ਕੋਈ ਵੀ ਪਿਛੜਿਆਂ ਦਾ ਬੱਚਾ, ਹਾਲਾਂਕਿ ਲਾਅ ਦੇ ਵਿੱਚ ਪੱਚੀ ਪਰਸੈਂਟ ਉਹਨਾਂ ਲਈ ਰਿਜ਼ਰਵੇਸ਼ਨ ਹੈ, ਪਰ ਉਹਨਾਂ ਨੂੰ ਐਡਮਿਸ਼ਨਾਂ ਨਹੀਂ ਮਿਲ ਰਹੀਆਂ ਕਿਉਂਕਿ ਪੰਜਾਬ ਸਰਕਾਰ ਉਹ 'ਚ ਅੜਚਨ ਲਗਾ ਕੇ ਬੈਠੀ ਹੋਈ ਹੈ।
ਬਿਲਕੁਲ ਜੀ
ਇਹ ਜਿਹੜੀ ਸ਼ਿਕਾਇਤ ਸੀਗੀ ਇਹ ਹਾਈ ਕੋਰਟ ਨੇ ਸਾਡੀ ਮਨਜ਼ੂਰ ਕੀਤੀ ਔਰ ਐਜ਼ ਐਨ ਇੰਟਰਮ ਮੈਜ਼ਰ, ਹਾਲੇ ਕੇਸ ਚੱਲ ਰਿਹਾ ਤਾਂ ਉਹਨਾਂ ਨੇ ਕਿਹਾ ਭਾਵੇਂ ਕੇਸ ਲੰਬਾ ਚੱਲ ਜੇ ਕਿਉਂਕਿ ਸਾਰਿਆਂ ਨੇ ਆਰਗੂ ਵਗੈਰਾ ਕਰਨਾ ਹੁੰਦਾ ਹੈ, ਉਹਦੇ ਬਾਵਜੂਦ ਪੱਚੀ ਦੋ ਹਜ਼ਾਰ ਪੱਚੀ ਔਰ ਦੋ ਹਜ਼ਾਰ ਛੱਬੀ ਦਾ ਜਿਹੜਾ ਨਵਾਂ ਸਾਲ ਸ਼ੁਰੂ ਹੋ ਰਿਹਾ, ਐਕੈਡੈਮਿਕ ਸਾਲ ਸ਼ੁਰੂ ਹੋ ਰਿਹਾ, ਉਹਦੇ ਵਿੱਚ ਆਰ ਟੀ I act ਦੇ ਮੁਤਾਬਿਕ ਹਰ ਪ੍ਰਾਈਵੇਟ ਸਕੂਲ ਪੰਜਾਬ ਦੇ ਵਿੱਚ ਪੱਚੀ ਪਰਸੈਂਟ ਰਿਜ਼ਰਵੇਸ਼ਨ ਇਹਨਾਂ ਡਿਸਐਡਵਾਂਟੇਜ ਔਰ ਵੀਕਰ ਸੈਕਸ਼ਨ ਦੇ ਬੱਚਿਆਂ ਨੂੰ ਰਾਖਵਾਂ ਰੱਖੇਗਾ।
ਮਨਜ਼ੂਰ ਕਰ ਲਈ। ਹੂੰ ਜੀ ਹਾਂਜੀ ਰੱਖ ਰੱਖੋ ਜੀ। ਅੱਛਾ, ਇੱਕ ਹੋਰ ਚੀਜ਼ ਮੈਨੂੰ ਅ, ਆ ਰਹੀ ਹੈ ਕਿ ਇੱਕ ਜਿਹੜੇ ਦਲਿਤ ਬੱਚੇ ਹੈਗੇ ਨੇ, ਉਹਨਾਂ ਦੀ ਸਕਾਲਰਸ਼ਿਪ ਦਾ ਮੁੱਦਾ ਹਰ ਸਾਲ ਉੱਠਦਾ, ਜਾਂ ਕਾਲਜਾਂ ਵੱਲੋਂ, ਸਕੂਲਾਂ ਵੱਲੋਂ ਉਹਨਾਂ ਨੂੰ ਸਰਟੀਫਿਕੇਟ ਨਹੀਂ ਦਿੱਤੇ ਜਾਂਦੇ, ਕਹਿੰਦੇ ਜੀ ਇਹਨਾਂ ਦੀ ਸਕਾਲਰਸ਼ਿਪ ਦੇ ਪੈਸੇ ਨਹੀਂ ਆਏ ਹੈਗੇ। ਕਾਰਨ ਕੀ ਆ? ਸੈਂਟਰ ਦੀ ਪ੍ਰੋਬਲਮ ਹੈਗੀ ਜਾਂ ਪੰਜਾਬ ਸਰਕਾਰ ਦੀ ਪ੍ਰੋਬਲਮ ਹੈਗੀ ਹੈ?
ਦੇਖੋ, ਪਹਿਲੀ ਗੱਲ ਇੱਕ ਤਾਂ ਮੈਂ ਥੋੜ੍ਹਾ ਜਿਹਾ ਕਲੈਰੀਫਿਕੇਸ਼ਨ ਕਰਦਾ ਕਿਉਂਕਿ ਅ, ਜੁੜਿਆ ਮੁੱਦਾ ਹੈ ਕਿ ਇਹ ਜਿਹੜੀ ਆਰ ਟੀ ਦੇ ਵਿੱਚ ਐਡਮਿਸ਼ਨਾਂ ਹੁੰਦੀਆਂ, ਇਹਦੇ 'ਚ ਸਕਾਲਰਸ਼ਿਪ ਦਾ ਕੋਈ ਇਸ਼ੂ ਹੀ ਨਹੀਂ ਹੈ।
ਨਹੀਂ, ਮੈਂ ਮੈਂ ਦੂਸਰੇ ਪਾਸੇ।
ਨਹੀਂ ਨਹੀਂ, ਮੈਂ ਉਹਦੇ ਤੇ ਆ ਰਿਹਾ, ਇਹਨੂੰ ਜੋੜਦਾ ਹੋਇਆ ਉਸ 'ਤੇ ਗੱਲ ਕਰ ਰਿਹਾ ਕਿ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਿਹੜਾ ਵੀ ਐਂਟਰੀ ਲੈਵਲ ਹੈ, ਭਾਵੇਂ ਪਹਿਲੀ ਕਲਾਸ ਹੋ ਜਾਏ ਤੇ ਭਾਵੇਂ ਨਰਸਰੀ ਹੋਵੇ, ਜਿਸ ਸਕੂਲ 'ਚ ਜੋ ਵੀ ਪਹਿਲੀ ਕਲਾਸ ਹੈ ਉਹਦੇ ਵਿੱਚ ਪੱਚੀ ਪਰਸੈਂਟ ਰੱਖਣਾ ਔਰ ਉਸ ਤੋਂ ਬਾਅਦ ਅੱਠ ਸਾਲ ਬੱਚੇ ਨੂੰ ਫ੍ਰੀ ਔਰ ਕੰਪਲਸਰੀ education ਦੇਣੀ।
ਹਾਂਜੀ ਹਾਂਜੀ ਜੀ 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 ਜੀ
ਦੂਜਾ ਤੁਸੀਂ ਕਿਹਾ ਜਿਹਨੂੰ ਆਪਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਕਹਿੰਦੇ ਹਾਂ ਜੀ, ਉਹਦੇ 'ਤੇ ਵੀ ਕਈ ਵਾਰੀ ਪ੍ਰੋਬਲਮ ਆਉਂਦੀਆਂ ਹੈ ਔਰ ਅਸੀਂ ਸੈਂਟਰਲ ਗਵਰਨਮੈਂਟ 'ਤੇ ਕਈ ਵਾਰੀ ਇਹ ਮੁੱਦਾ ਉਹਨਾਂ ਦੇ ਨਜ਼ਰ 'ਚ ਲਿਆਂਦਾ ਕਿ ਤੁਸੀਂ ਤਾਂ ਆਪਣਾ ਫੰਡ ਦੇ ਦਿੰਦੇ ਹੋ, ਪਰ ਪੰਜਾਬ ਸਰਕਾਰ ਆਪਣਾ ਫੰਡ ਰਲਾ ਕੇ, ਕਿਉਂਕਿ ਉਹਨਾਂ ਨੇ ਚਾਲੀ ਪਰਸੈਂਟ ਉਹਨਾਂ ਨੂੰ ਦੇਣਾ ਹੁੰਦਾ, ਉਹਦੇ ਕਰਕੇ ਕਈ ਵਾਰੀ ਬੱਚਿਆਂ ਨੂੰ ਦਿੱਕਤ ਆ ਜਾਂਦੀ ਹੈ ਅਤੇ ਜਿਹੜੀ ਸੈਂਟਰਲ ਸਰਕਾਰ ਹੈ, ਉਹ ਬਿਲਕੁਲ ਇਸ ਮੁੱਦੇ ਦੇ ਉੱਤੇ, ਸਕਾਲਰਸ਼ਿਪਸ ਦੇ ਉੱਤੇ ਵੀ ਸਤਰਕ ਹੈਗੀ ਹੈ ਔਰ ਟਾਈਮ ਟੂ ਟਾਈਮ ਮੋਨੀਟਰਿੰਗ ਹੋ ਰਹੀ ਹੈ।
ਬਿਲਕੁਲ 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 ਹੂੰ ਹੂੰ ਬਿਲਕੁਲ ਬਿਲਕੁਲ ਚਾਲੀ ਸੱਠ ਦੀ ਰੇਸ਼ੋ। ਹੂੰ ਬੱਚਿਆਂ ਦੀ ਐਡਮਿਸ਼ਨ ਨੂੰ ਲੈ ਕੇ ਕਈ ਵਾਰ ਜਦੋਂ ਐਡਮਿਸ਼ਨਾਂ ਹੁਣ ਜਿੱਦਾਂ ਅ, ਅਪ੍ਰੈਲ ਮਾਰਚ ਅਪ੍ਰੈਲ ਦੇ ਵਿੱਚ ਹੋਣੀਆਂ ਨੇ, ਕਈ ਵਾਰ ਜਿਹੜੇ ਪੇਰੈਂਟਸ ਹੈਗੇ ਉਹਨਾਂ ਦਾ ਤੇ ਸਕੂਲ ਦਾ ਆਪਸ 'ਚ ਰੇੜਕਾ ਜ਼ਰੂਰ ਬਣਦਾ ਪੇਮੈਂਟ ਨੂੰ ਲੈ ਕੇ, ਅ, ਕਿਉਂਕਿ ਕਈ ਸਕੂਲ ਇੱਦਾਂ ਦੇ ਹੈਗੇ ਨੇ ਜਿਹੜੇ ਹਰ ਸਾਲ ਫੀਸ ਵਧਾਉਂਦੇ ਨੇ, ਕਈ ਇਹੋ ਜਿਹੇ ਸਕੂਲ ਹੈਗੇ ਨੇ ਜਿਹੜੇ ਵਨ ਟਾਈਮ ਸਕੂਲ ਫੀਸ ਲੈਂਦੇ, ਐਡਮਿਸ਼ਨ ਫੀਸ ਲੈਂਦੇ ਨੇ।
ਦੇਖੋ, ਫਿਰ ਮੈਂ ਦੋ ਗੱਲਾਂ, ਕਿਉਂਕਿ ਮੈਂ ਆਪਣੇ ਮੁੱਦੇ ਨੂੰ ਵੀ ਥੋੜ੍ਹਾ ਦੱਸਣਾ ਚਾਹਾਂਗਾ ਕਿ ਜਿਹੜੇ ਇਹ ਪੱਚੀ ਪਰਸੈਂਟ ਵਾਲੇ ਨੇ, ਇਹਨਾਂ ਨੂੰ ਤਾਂ ਜਿੰਨਾ ਸਰਕਾਰ ਨੇ ਤੈਅ ਕੀਤੀ ਹੈ ਕਿ ਹਰ ਪ੍ਰਾਈਵੇਟ ਸਕੂਲ 'ਚ ਜਿੰਨੇ ਬੱਚੇ ਇਸ ਕੋਟੇ ਥੱਲੇ ਆਉਣਗੇ, ਉਹਨਾਂ ਨੂੰ ਕਿਸ ਰੇਟ 'ਤੇ ਫੀ ਪੰਜਾਬ ਸਰਕਾਰ ਔਰ ਸੈਂਟਰਲ ਸਰਕਾਰ ਮਿਲ ਕੇ ਉਹਨਾਂ ਨੂੰ ਰੀਇੰਬਰਸ ਕਰਦੀ ਹੈ ਜੀ।
ਬਿਲਕੁਲ, ਬਿਲਕੁਲ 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 ਤੈਅ ਕੀਤਾ ਜੀ। ਬਿਲਕੁਲ
ਜਿਹੜਾ ਤੁਸੀਂ ਦੂਜਾ ਮੁੱਦਾ ਕੀਤਾ ਫੀਸਾਂ ਦਾ, ਉਹ ਵੀ ਮੇਰੀ ਅੱਖਾਂ 'ਚ ਰੜਕ ਰਿਹਾ ਵੈਸੇ ਕਿ ਇਹ ਵੀ ਮੈਂ ਨਹੀਂ, ਹਾਂ, ਉਹ ਵੀ ਮੇਰੇ ਅੱਖਾਂ 'ਚ ਰੜਕ ਰਿਹਾ ਹੈ ਕਿ ਇਹਦੇ 'ਤੇ ਵੀ ਕੋਈ ਨਾ ਕੋਈ ਅਸੀਂ ਰਿਟ ਜ਼ਰੂਰ ਹਾਈ ਕੋਰਟ 'ਚ ਲਗਾਵਾਂਗੇ ਕਿ ਵੀ ਫੀਸ ਦਾ ਵੀ ਜਿਹੜਾ ਕੋਈ ਸਟਰਕਚਰ ਹੈ, ਉਹਨੂੰ ਰੀਜ਼ਨੇਬਲ ਹੋਣਾ ਚਾਹੀਦਾ।
ਬਿਲਕੁਲ। ਮੇਰੇ ਕਹਿਣ ਦਾ ਮਤਲਬ ਮਨਮਾਨੀਆਂ ਜਿਹੜੀਆਂ ਸਕੂਲਾਂ ਦੀਆਂ ਹੈਗੀਆਂ।
ਇਹ ਨਹੀਂ ਹੈ ਕਿ ਜਿੱਦਾਂ ਮਰਜ਼ੀ ਕਰ ਦਿਉ।
ਹੂੰ ਬਿਲਕੁਲ।
ਅਤੇ ਉਹ ਅੱਗੇ ਹੀ ਸਾਡੇ ਟਰਸਟ 'ਚ ਇਹਦੇ ਉੱਤੇ ਡਿਸਕਸ਼ਨਸ ਹੋ ਰਹੀਆਂ। ਮੈਨੂੰ ਲੱਗਦਾ ਹੈ ਕਿ ਅਸੀਂ ਸਰ ਕੋਰਟ ਕੋਲ ਇਹਦੇ ਇਸ ਮੁੱਦੇ 'ਤੇ ਵੀ ਜਾਵਾਂਗੇ।
ਇੱਕ ਜਦੋਂ ਜੀ ਮੇਰਾ ਲਾਸਟ ਕੁਐਸਚਨ ਹੈਗਾ, ਅਹਿਮ ਮੁੱਦਾ ਹੈਗਾ ਇਸੇ ਚੀਜ਼ ਨੂੰ ਲੈ ਕੇ ਵੀ, ਜਦੋਂ ਐਡਮਿਸ਼ਨ ਫੀਸ ਹੁੰਦੀ ਆ ਉਸ ਦੇ ਨਾਲ ਕਈ ਹੋਰ ਤਰ੍ਹਾਂ ਦੀਆਂ ਫੀਸਾਂ, ਬਿਲਡਿੰਗ ਦੀ ਰਿਪੇਅਰ ਨੂੰ ਲੈ ਕੇ ਜਾਂ ਹੋਰ ਕੋਈ ਇੱਦਾਂ ਦੀਆਂ ਸਕੂਲ ਦੀਆਂ ਕੁਛ ਇੱਦਾਂ ਦੀਆਂ ਅਹਿਮ ਚੀਜ਼ਾਂ ਨੂੰ ਲੈ ਕੇ ਪੇਰੈਂਟਸ ਕੋਲੋਂ ਫੀਸਾਂ ਜਿਹੜੀਆਂ ਮਨਮਾਨੇ ਢੰਗ ਨਾਲ ਵਸੂਲੀਆਂ ਜਾਂਦੀਆਂ ਨੇ, ਇਹ ਵੀ ਤੁਹਾਡੇ ਧਿਆਨ 'ਚ ਹੈਗਾ, ਇਸ ਨੂੰ ਕਿਸ ਤਰੀਕੇ ਨਾਲ ਹੱਲ ਕਰੋਗੇ ਔਰ ਕਦੋਂ ਤੱਕ ਕਰੋਗੇ ਤਾਂ ਕਿ ਪੇਰੈਂਟਸ ਨੂੰ ਕਿਤੇ ਨਾ ਕਿਤੇ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਮਹਿੰਗਾਈ ਤੋਂ ਨਿਜਾਤ ਮਿਲੇ ਥੋੜ੍ਹੀ ਜਿਹੀ?
ਨਹੀਂ, ਇਹ ਬਿਲਕੁਲ ਤੁਸੀਂ ਠੀਕ ਕਿਹਾ ਕਿ ਕਈ ਹੋਰ ਤਰੀਕੇ 'ਚ ਪਹਿਲਾਂ ਡੋਨੇਸ਼ਨਸ ਹੁੰਦੀਆਂ ਸੀਗੀਆਂ, ਹੁਣ ਕੋਈ ਬਿਲਡਿੰਗ ਫੰਡ ਉਹ ਕਰ ਕਰਾ ਕੇ ਉਹ ਉਹਨੂੰ ਫੀਸ ਨਾਲ ਹੀ ਜੋੜ ਦਿੱਤਾ ਜਾਂਦਾ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਪਰ ਹੁਣ ਇਹਦੇ 'ਤੇ ਕਿ ਕਿੰਨਾ ਆਪਾਂ ਇਹਦਾ ਇਲਾਜ ਕਰ ਸਕਦੇ ਹਾਂ, ਇਹ ਡਿਪੈਂਡ ਕਰਦਾ ਹੈ ਕਿ ਨਾਗਰਿਕ ਕਿੰਨਾ ਚਾਹੁੰਦਾ ਹੈ ਜੀ। ਕਿ ਮੈਂ ਇਹ ਇੱਕ ਇੱਕ ਸੈਕਿੰਡ, ਮੈਂ ਇਹ ਦੇਖਿਆ ਕਿ ਸ਼ਿਕਾਇਤ ਤਾਂ ਮਤਲਬ ਵਨ ਟੂ ਵਨ ਉਹ ਕਰਦੇ ਨੇ, ਜਦੋਂ ਆਪਾਂ ਮਿਲਾਂਗੇ ਤਾਂ ਕਹਿੰਦੇ ਕਿ ਹਾਂ, ਉਹ ਫੀਸਾਂ ਬਹੁਤ ਜ਼ਿਆਦਾ ਨੇ, ਬਾਕੀ ਬਹੁਤ ਜ਼ਿਆਦਾ ਨੇ।
ਹਾਂ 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 ਹੂੰ
ਪਰ ਜਦੋਂ ਆਪਾਂ ਉਹਨੂੰ ਕਹੀਏ ਕਿ ਬੈਠੋ ਜ਼ਰਾ, ਦੱਸੋ ਕਿ ਕੀ ਤਕਲੀਫ, ਹਾਂ ਹਾਂ ਕੀ ਫੀਸ ਸਟਰਕਚਰ ਕਿਹੜੇ ਸਕੂਲ 'ਚ ਕਿੰਨਾ ਹੈਗਾ, ਤੁਹਾਨੂੰ ਕੀ ਪ੍ਰੋਬਲਮ ਆਈ, ਉਹ ਕੀ ਹੋਇਆ, ਉਹਦੇ ਤੋਂ ਫਿਰ ਉਹ ਕਤਰਾ ਜਾਂਦੇ ਨੇ ਕਿ ਨਹੀਂ ਜੀ, ਅਸੀਂ ਅੱਗੇ ਨਹੀਂ ਆਉਣਾ।
ਹਿਚਕਿਚਾਉਂਦੇ ਨੇ, ਹੂੰ ਕਿਤੇ ਨਾ ਕਿਤੇ ਕਹਿ ਲਓ ਵੀ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਡਰ ਪੈਂਦਾ ਉਹਨਾਂ ਦੇ ਦਿਲਾਂ ਦੇ ਵਿੱਚ
ਹਾਂ, ਹੋ ਸਕਦਾ ਕੋਈ ਰੀਜ਼ਨ ਹੈ, ਹੋ ਸਕਦਾ ਕਿ ਜੀ, ਪਰ ਅਕਸਰ ਇਹ ਦੇਖਿਆ ਗਿਆ ਹੋ ਸਕਦਾ, ਮਤਲਬ ਇਹ ਤਾਂ ਉਹ ਹੀ ਦੱਸ ਸਕਦੇ ਨੇ ਕਿਉਂ ਅੱਗੇ ਨਹੀਂ ਆਉਂਦੇ।
ਵੀ ਸਕੂਲ ਵਾਲੇ ਬੱਚੇ ਨੂੰ ਤੰਗ ਪਰੇਸ਼ਾਨ ਕਰਨਗੇ। ਹਾਂ,
ਲੇਕਿਨ ਪ੍ਰਾਈਵੇਟ ਦੇ ਵਿੱਚ ਤਾਂ ਉਹ ਗੱਲ ਕਰਦੇ ਨੇ, ਕਮਰੇ 'ਚ ਬਹਿ ਕੇ ਤਾਂ ਗੱਲ ਕਰਦੇ ਨੇ, ਪਰ ਜੇ ਆਪਾਂ ਉਹਨਾਂ ਨੂੰ ਕਹੀਏ ਕਿ ਆਓ ਇਸ ਮੁੱਦਾ ਬਣਾ ਕੇ ਇਸ 'ਤੇ ਗੱਲ ਕਰੀਏ, ਉਹਦੇ 'ਤੇ ਹੈਜ਼ੀਟੇਸ਼ਨ ਹੁੰਦੀ ਹੈ।
ਵੀ ਚਰਚਾ ਨਹੀਂ ਹੋ ਪਾ ਰਹੀ ਪ੍ਰੋਪਰ ਖੁੱਲ੍ਹ ਕੇ ਢੰਗ ਨਾਲ।
ਹਾਂ, ਅਤੇ ਇਸ ਲਈ ਅਸੀਂ ਉਹਨਾਂ ਦਾ ਭਾਰ ਆਪਣੇ ਮੋਢਿਆਂ 'ਤੇ ਕੁਝ ਹੱਦ ਤੱਕ ਤਾਂ ਕਰ ਸਕਦੇ ਹਾਂ, ਪਰ ਜਦ ਤਾਈਂ ਉਹ ਸਾਨੂੰ ਪੂਰਾ ਡਾਟਾ ਨਾ ਦੇਣ ਕਿ ਜੀ ਆਹ ਮੇਰਾ ਸਕੂਲ ਹੈ, ਆਹ ਅਸੀਂ ਗਏ ਸੀ, ਆਹ ਦੇਖੋ ਸਿਲੇਬਸ ਉਹਨਾਂ ਨੇ ਦਿੱਤਾ।
ਜਾਣੀ ਕਿ ਮੈਂ ਜਿਹੜਾ ਨਿਚੋੜ ਕੱਢੀਏ ਟੋਟਲ ਕਰ ਲਾ ਪਾ ਕੇ, ਜੇ ਅਸੀਂ ਇਹਦਾ ਨਿਚੋੜ ਕੱਢੀਏ ਪੂਰੀਆਂ ਗੱਲਾਂ ਦਾ, ਬੱਚਿਆਂ ਦੇ ਭਵਿੱਖ ਨੂੰ ਦੇਖ ਕੇ, ਵੀ ਜਦੋਂ ਪੰਜਾਬ 'ਚ ਭਾਜਪਾ ਦੀ ਸਰਕਾਰ ਆਏਗੀ ਤਾਂ ਫੁੱਲ ਫਲੈਜ ਇਹਦਾ ਨਿਚੋੜ ਨਿਕਲ ਜਾਏਗਾ।
ਇਹ ਤਾਂ ਦੇਖੋ ਪੰਜਾਬ ਦੇ ਜਿਹੜੇ ਭਾਜਪਾ ਵਾਲੇ ਉਹ ਜਵਾਬ ਦੇ ਸਕਦੇ ਨੇ, ਪਰ ਮੈਂ ਇਹ ਕਹਾਂਗਾ ਸਰਕਾਰ ਕੋਈ ਵੀ ਹੋਏ, ਹੈ ਨਾ, ਹਾਂ ਸਰਕਾਰ ਕੋਈ ਵੀ ਹੋਏ, ਇੱਕ ਜਾਗਰੂਕ ਨਾਗਰਿਕ ਦੀ ਬਹੁਤ ਜ਼ਰੂਰਤ ਹੁੰਦੀ ਡੈਮੋਕ੍ਰੇਸੀ ਦੇ ਵਿੱਚ, ਹੈ ਨਾ ਜੀ।
ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਨਾ ਹੋਵੇ। ਬਿਲਕੁਲ ਸਹੀ ਸਹੀ।
ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਨਾਗਰਿਕ ਨੂੰ ਆਪਣਾ ਹੱਕ ਲੜਦੇ ਰਹਿਣਾ ਚਾਹੀਦਾ ਹੈ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਭਾਜਪਾ ਦੇ ਸੀਨੀਅਰ ਜਿਹੜੇ ਆਗੂ ਜਗਮੋਹਨ ਸਿੰਘ ਰਾਜੂ, ਜਿਨ੍ਹਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਔਰ ਕਲੀਅਰ ਕੀਤਾ ਕਿ ਜਿਹੜੇ ਪੱਚੀ ਫੀਸਦੀ ਜਿਹੜੇ ਗਰੀਬ ਬੱਚੇ ਹੈਗੇ ਨੇ ਉਹਨਾਂ ਦਾ ਰਾਖਵਾਂਕਰਨ ਇਹਨਾਂ ਨੂੰ ਜ਼ਰੂਰ ਮਿਲਿਆ ਔਰ ਹਜੇ ਕੋਰਟ ਕੇਸ ਚੱਲਦਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜਿੱਤ ਵੀ ਹਾਸਲ ਹੋਏਗੀ ਔਰ ਬੱਚਿਆਂ ਦੀ ਪੜ੍ਹਾਈ ਵਿੱਚ ਜਿਹੜਾ ਸੁਨਹਿਰਾ ਭਵਿੱਖ ਹੈ ਉਹ ਵੀ ਉਹਨਾਂ ਨੂੰ ਹਾਸਲ ਹੋਏਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।